ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, 10ਵੀਂ ਪਾਸ ਕੈਂਡੀਡੇਟ ਨੂੰ ਇੰਤਜ਼ਾਰ ਸੀ ਗ੍ਰਾਮੀਣ ਡਾਕ ਸੇਵਕ ਦੀਆਂ ਪੋਸਟਾਂ ਦਾ, ਜਿਨ੍ਹਾਂ ਵਾਸਤੇ ਯੋਗਤਾ 10ਵੀਂ ਪਾਸ ਹੈ ਤੇ ਟੋਟਲ ਨੰਬਰ ਆਫ ਪੋਸਟ 44,000 ਤੋਂ ਵੀ ਵੱਧ ਪੋਸਟਾਂ ਜੋ ਕੱਢੀਆਂ ਗਈਆਂ ਨੇ ਗ੍ਰਾਮੀਣ ਡਾਕ ਸੇਵਕ ਦੀਆਂ। ਇਹਨਾਂ ਪੋਸਟਾਂ ਲਈ ਤੁਸੀਂ ਕਿਵੇਂ ਅਪਲਾਈ ਕਰਨਾ ਹੈ, ਕੀ ਹੈ ਉਮਰ ਹੱਦ, ਸਿਲੈਕਸ਼ਨ ਪ੍ਰੋਸੈਸ ਅਤੇ ਪਲੇਸ ਆਫ ਪੋਸਟਿੰਗ, ਇਸ ਬਾਰੇ ਡਿਟੇਲ ਵਿੱਚ ਗੱਲ ਸਾਂਝੀ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਜਿਹੜੇ ਵੀ 10ਵੀਂ ਪਾਸ ਕੈਂਡੀਡੇਟ ਨੇ ਉਹਨਾਂ ਤੱਕ ਇਹ ਜਾਣਕਾਰੀ ਸਭ ਤੋਂ ਪਹਿਲਾਂ ਪਹੁੰਚ ਜਾਵੇ ਅਤੇ ਉਹ ਇਹਨਾਂ ਪੋਸਟਾਂ ਨੂੰ ਅਪਲਾਈ ਕਰਕੇ ਆਪਣੇ ਕੰਮ ਤੇ ਲੱਗ ਜਾਣ। ਤਾਂ ਦੋਸਤੋ, ਬਿਨਾਂ ਟਾਈਮ ਖਰਾਬ ਕੀਤੇ ਆਓ ਲੈ ਕੇ ਚੱਲਦਾ ਹਾਂ ਤੁਹਾਨੂੰ ਜਾਣਕਾਰੀ ਵੱਲ। ਤਾਂ ਦੋਸਤੋ, ਨੋਟੀਫਿਕੇਸ਼ਨ ਹੈ ਜੋ ਕਿ Government of India, Ministry of Communication ਵੱਲੋਂ, ਜੋ ਕਿ ਗ੍ਰਾਮੀਣ ਡਾਕ ਸੇਵਕ ਆਨਲਾਈਨ ਇੰਗੇਜਮੈਂਟ ਸ਼ਡਿਊਲ, ਜਿਸ ਵਾਸਤੇ ਜੋ ਰਜਿਸਟ੍ਰੇਸ਼ਨ ਅਤੇ submission of online application form ਹੈ ਉਹ 15/7/2024 ਤੋਂ 5/8/2024 ਹੈ। ਇਸ ਤੋਂ ਇਲਾਵਾ ਐਡਿਟ ਜਾਂ ਕਰੈਕਸ਼ਨ ਵਿੰਡੋ 6/8/2024 ਤੋਂ ਲੈ ਕੇ 8/8/2024 ਹੈ। ਇਹਨਾਂ ਵਾਸਤੇ ਜੋ ਤੁਹਾਨੂੰ BPM branch post master, ਜੋ ਕਿ ਡੇ ਟੂ ਡੇ ਐਕਟੀਵਿਟੀ ਹੈ, ਇਸ ਵਾਸਤੇ ਤੁਹਾਨੂੰ ਰੈਜ਼ੀਡੈਂਸ ਸਰਟੀਫਿਕੇਟ ਜ਼ਰੂਰੀ ਹੈ। ਇਸ ਤੋਂ ਇਲਾਵਾ ਅਸਿਸਟੈਂਟ ਬ੍ਰਾਂਚ ਪੋਸਟ ਮਾਸਟਰ, ਜਿਸ ਵਾਸਤੇ ਤੁਸੀਂ ਅਪਲਾਈ ਕਰਨਾ ਹੈ, ਇਹ ਪੋਸਟਾਂ ਨੇ ਜੋ ਇਹਨਾਂ ਵਾਸਤੇ ਜੋ ਤੁਹਾਨੂੰ ਸੈਲਰੀ ਹੈ BPM branch post master ਨੂੰ 12,000 ਰੁਪਏ ਤੋਂ ਲੈ ਕੇ 29,380 ਰੁਪਏ, ABPM ਜਾਣੀ ਡਾਕ ਸੇਵਕ ਨੂੰ 10,000 ਰੁਪਏ ਤੋਂ ਲੈ ਕੇ 24,470 ਰੁਪਏ ਜੋ ਸੈਲਰੀ ਮਿਲੇਗੀ। ਜੋ ਏਜ ਲਿਮਟ ਹੈ, ਮਿਨੀਮਮ ਏਜ 18 ਸਾਲ ਅਤੇ ਮੈਕਸਿਮਮ ਏਜ 40 ਸਾਲ ਹੈ। ਇਸ ਤੋਂ ਇਲਾਵਾ ਗੌਰਮੈਂਟ ਦੀ ਪਾਲਿਸੀ ਦੇ ਹਿਸਾਬ ਨਾਲ ਜੋ ਉਮਰ ਹੱਦ ਵਿੱਚ ਛੋਟ ਹੈ, SC ST ਨੂੰ 5 ਸਾਲ, ਅਦਰ ਬੈਕਵਰਡ ਕਲਾਸਿਸ ਨੂੰ 3 ਸਾਲ, ਇਕਨੋਮਿਕਲੀ ਵੀਕਰ ਸੈਕਸ਼ਨ ਨੂੰ ਨੋ ਰਿਲੈਕਸੇਸ਼ਨ, PWD candidate ਨੂੰ 10 ਸਾਲ, ਇਸ ਤੋਂ ਇਲਾਵਾ PWD OBC ਨੂੰ 13 ਸਾਲ ਅਤੇ PWD SC ST ਨੂੰ 15 ਸਾਲ ਰਿਲੈਕਸੇਸ਼ਨ ਏਜ ਵਿੱਚ ਮਿਲੇਗੀ। ਐਜੂਕੇਸ਼ਨਲ ਕੁਆਲੀਫਿਕੇਸ਼ਨ ਦੀ ਗੱਲ ਕਰਦੇ ਹਾਂ, GDS ਦੀ ਪੋਸਟ ਵਾਸਤੇ ਜੋ ਯੋਗਤਾ ਹੈ ਉਹ 10ਵੀਂ ਪਾਸ ਹੈ। ਮੈਥ ਅਤੇ ਜੋ ਇੰਗਲਿਸ਼ ਦੇ ਵਿਸ਼ੇ ਵਿੱਚੋਂ ਪਾਸ ਹੋਣਾ ਲਾਜ਼ਮੀ ਹੈ। ਇਸ ਤੋਂ ਇਲਾਵਾ ਲੋਕਲ ਲੈਂਗੁਏਜ, ਜਿੱਥੇ ਤੁਹਾਡੀ ਪੋਸਟਿੰਗ ਹੋਣੀ ਹੈ, ਉਹ ਵੀ ਤੁਹਾਨੂੰ ਆਉਣੀ ਜ਼ਰੂਰੀ ਹੈ ਅਤੇ ਉਸ ਵਿਸ਼ੇ ਵਿੱਚੋਂ ਵੀ ਪਾਸ ਹੋਣਾ ਲਾਜ਼ਮੀ ਹੈ। ਇਸ ਤੋਂ ਇਲਾਵਾ ਹੋਰ ਤੁਹਾਨੂੰ ਦੱਸ ਦਈਏ, ਕੰਪਿਊਟਰ ਦੀ ਨੌਲੇਜ, ਨੌਲੇਜ ਆਫ ਸਾਈਕਲਿੰਗ ਦੀ ਵੀ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ। Reservation as per government policy ਰਹੇਗਾ। ਤਾਂ ਦੋਸਤੋ, ਤੁਸੀਂ ਕਿਵੇਂ ਅਪਲਾਈ ਕਰਨਾ ਹੈ, ਮੈਂ ਤੁਹਾਨੂੰ ਵੈਬਸਾਈਟ ਤੇ ਵੀ ਲੈ ਕੇ ਚੱਲਦਾ ਹਾਂ। www.indiapostgdsonline.gov.in ਤੇ ਤੁਸੀਂ ਜਾਣਾ ਹੈ, ਜਿੱਥੇ ਸਾਰੇ ਹੀ ਭਾਰਤ ਦੀਆਂ ਜੋ ਅਲੱਗ-ਅਲੱਗ ਸਟੇਟਾਂ ਨੇ ਉਹਨਾਂ ਦੀ ਪੋਸਟਾਂ ਦੀ ਜਾਣਕਾਰੀ ਹੈ, ਜੋ ਕਿ ਪੋਸਟਾਂ 44,000 ਤੋਂ ਵੱਧ ਨੇ। ਤਾਂ ਦੋਸਤੋ, ਆਓ ਲੈ ਕੇ ਚੱਲਦਾ ਹਾਂ ਤੁਹਾਨੂੰ ਡਾਇਰੈਕਟਲੀ ਵੈਬਸਾਈਟ ਤੇ। ਤੁਸੀਂ ਇਸ ਵੈਬਸਾਈਟ ਤੇ ਆਉਣਾ ਹੈ, ਜਿਸ ਦਾ ਲਿੰਕ ਵੀ ਮੈਂ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਦੇਣ ਜਾ ਰਿਹਾ ਹਾਂ। ਇੱਥੇ ਤੁਸੀਂ ਆ ਕੇ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ ਅਤੇ ਆਨਲਾਈਨ ਅਪਲਾਈ ਵੀ ਕਰ ਸਕਦੇ ਹੋ। ਜਿਵੇਂ ਮੈਂ ਨੋਟਿਸ ਜੋ ਹੈ, ਨੋਟੀਫਿਕੇਸ਼ਨ ਹੈ, ਉਸ ਨੂੰ ਡਾਊਨਲੋਡ ਕਰ ਚੁੱਕਾ ਹਾਂ। ਇਸ ਤੋਂ ਇਲਾਵਾ ਪੰਜਾਬ ਲਈ ਜਦੋਂ ਮੈਂ ਅਪਲਾਈ ਕਰਾਂਗਾ ਤਾਂ ਪੰਜਾਬ ਦੀਆਂ ਪੋਸਟਾਂ ਤੇ ਤੁਸੀਂ ਕਲਿੱਕ ਕਰੋਗੇ ਤਾਂ ਤੁਹਾਨੂੰ ਇੱਥੇ ਪੋਸਟਾਂ ਦੀ ਗਿਣਤੀ ਇਸ ਤੋਂ ਇਲਾਵਾ ਸਾਰੇ ਹੀ ਜ਼ਿਲ੍ਹਿਆਂ ਵਾਈਜ਼ ਤੁਹਾਨੂੰ ਮਿਲ ਜਾਵੇਗੀ ਅਤੇ ਤੁਸੀਂ ਆਨਲਾਈਨ ਇੱਥੇ ਰਜਿਸਟ੍ਰੇਸ਼ਨ ਆਪਣੀ ਕਰ ਸਕਦੇ ਹੋ। ਰਜਿਸਟ੍ਰੇਸ਼ਨ, ਨਿਊ ਰਜਿਸਟ੍ਰੇਸ਼ਨ, ਇਸ ਤੋਂ ਬਾਅਦ ਆਪਣੀ ਡਿਟੇਲ ਭਰ ਕੇ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਜ਼ਰੂਰ ਕਰਨਾ, ਜਿਨ੍ਹਾਂ ਵੀ ਦੋਸਤਾਂ ਦੀ ਐਲੀਜੀਬਿਲਟੀ ਇਹਨਾਂ ਪੋਸਟਾਂ ਲਈ ਬਣਦੀ ਹੈ। ਜੇ ਕਿਸੇ ਵੀ ਪ੍ਰਕਾਰ ਦੀ ਮੁਸ਼ਕਲ ਆਉਂਦੀ ਹੈ, ਤੁਸੀਂ ਕਮੈਂਟ ਕਰਕੇ ਮੇਰੇ ਕੋਲ ਇਹ ਜਾਣਕਾਰੀ ਹਾਸਲ ਕਰ ਸਕਦੇ ਹੋ। ਤੁਹਾਡੀ ਹਰ ਇੱਕ ਸਮੱਸਿਆ ਦਾ ਹੱਲ ਜੋ ਇਸ ਫਾਰਮ ਨੂੰ ਭਰਨ ਲਈ ਜ਼ਰੂਰੀ ਹੈ, ਉਹ ਕੀਤਾ ਜਾਵੇਗਾ। ਤਾਂ ਦੋਸਤੋ, ਇੰਨੀ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦ ਹੀ ਮਿਲਾਂਗੇ। Thank you, thank you for watching my channel. Thanks once again to all my viewers.